ਲੋਕ ਸਭਾ ਚੋਣਾਂ ਲਈ ਜ਼ਿਲ੍ਹਾ ਪ੍ਰਸ਼ਾਸਨ ਬਰਨਾਲਾ ਵੱਲੋਂ ਮਹਿਲਾਵਾਂ ਦੀ ਸ਼ਕਤੀ ਦਾ ਪ੍ਰਦਰਸ਼ਨ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਪਿੰਕ ਪੋਲਿੰਗ ਸਟੇਸ਼ਨ ਤਿਆਰ ਕੀਤਾ ਗਿਆ। ਇਸ ਪਿੰਕ ਪੋਲਿੰਗ ਸਟੇਸ਼ਨ ਦਾ ਅਹਿਮ ਪੱਖ ਇਹ ਸੀ ਕਿ ਇੱਥੇ ਇੱਕ ਪੋਲਿੰਗ ਬੂਥ ਤੇ ਸਿਰਫ ਪ੍ਰੀਜ਼ਾਈਡਿੰਗ ਅਫਸਰ ਨੂੰ ਛੱਡ ਕੇ ਬਾਕੀ ਸਾਰਾ ਸਟਾਫ ਮਹਿਲਾ ਮੁਲਾਜ਼ਮਾਂ ਨੂੰ ਹੀ ਤਾਇਨਾਤ ਕੀਤਾ ਗਿਆ ਸੀ। ਇੱਥੋਂ ਤੱਕ ਕਿ ਪੰਜਾਬ ਪੁਲਿਸ ਵੱਲੋਂ ਪੋਲਿੰਗ ਬੂਥ ਤੇ ਸੁਰੱਖਿਆ ਲਈ ਤਾਇਨਾਤ ਕੀਤੇ ਮੁਲਾਜ਼ਮ ਵੀ ਮਹਿਲਾ ਹੀ ਸਨ। ਡਿਪਟੀ ਕਮਿਸ਼ਨਰ ਬਰਨਾਲਾ ਸ਼੍ਰੀਮਤੀ ਪੂਨਮਦੀਪ ਕੌਰ ਵੱਲੋਂ ਵਿਸ਼ੇਸ਼ ਤੌਰ ਤੇ ਰੁਚੀ ਲੈ ਕੇ ਮਹਿਲਾਵਾਂ ਦੀ ਸ਼ਕਤੀ ਦਾ ਪ੍ਰਦਰਸ਼ਨ ਕਰਨ ਦੇ ਲਈ ਇਹ ਪੋਲਿੰਗ ਸਟੇਸ਼ਨ ਤਿਆਰ ਕਰਵਾਇਆ ਗਿਆ, ਜਿਸ ਦੀ ਪੋਲਿੰਗ ਬੂਥ ਤੇ ਡਿਊਟੀ ਦੇ ਰਹੇ ਮਹਿਲਾ ਮੁਲਾਜ਼ਮਾਂ ਨੇ ਰੱਜ ਕੇ ਸ਼ਲਾਘਾ ਕੀਤੀ। ਕੀ ਨਾਮ ਜੀ ਤੁਹਾਡਾ?
Kiranjit Kaur, L B S college Barnala ਤੋਂ।
pink polling ਸਟੇਸ਼ਨ ਦੀ ਇੰਪੋਰਟੈਂਸ ਜਿਹੜੀ ਹੈ, ਕੀ ਸ਼ੋਅ ਕਰਨਾ ਚਾਹੁੰਦਾ ਪ੍ਰਸ਼ਾਸਨ ਨੇ ਤੋਂ ਕੀ ਕਹਿਣਾ ਚਾਹੋਗੇ?
ਮੇਨਲੀ ਸਰ, ਜੋ ਪਿੰਕ ਬੂਥ ਹੈ, ਇਹ ਵੂਮਨ ਨੂੰ ਰਿਪਰੈਜ਼ੈਂਟ ਹੈ ਜੀ। ਵੂਮਨ ਦਾ ਫਸਟ ਤਾਂ ਪਿੰਕ ਕਲਰ ਹੈ ਜੋ ਫੇਵਰੇਟ ਕਲਰ ਹੈ ਜੀ, ਐਂਡ ਇਹ ਪਾਵਰ ਹੈ ਜੋ ਅਸੀਂ ਵੂਮਨਸ ਦੀ ਪਾਵਰ ਨੂੰ ਦਿਖਾ ਰਹੇ ਹਾਂ। ਇੱਥੇ ਮੇਨਲੀ ਜੋ ਮੋਸਟਲੀ ਸਟਾਫ ਹੈ, ਉਹ ਵੂਮਨਸ ਹੈ ਜੀ। ਅਤੇ ਬਾਕੀ ਹੈ ਜੋ ਪਿੰਕ ਬੂਥ ਦੇ ਮੇਨ ਅਸੀਂ ਅੱਜ ਜੋ ਫਸਟ ਵੋਟਰ ਆਏ ਹੈ, ਉਹਨਾਂ ਨੂੰ ਅਸੀਂ ਗਿਫਟ ਆਈਟਮ ਰੈੱਡ ਰੋਜ਼ ਜੋ ਹੈ ਗਿਫਟ ਕੀਤੇ ਗਏ ਹੈ, ਉਹਨਾਂ ਨੂੰ ਐਪਰੀਸੀਏਸ਼ਨ ਸਰਟੀਫਿਕੇਟ ਦਿੱਤੇ ਗਏ ਹੈ ਜੀ। ਬਾਕੀ ਸਾਡੇ ਸੀਨੀਅਰ ਸਿਟੀਜ਼ਨ ਨੇ ਜੀ ਜੋ ਐਂਡ ਪੀ ਡਬਲਿਊ ਡੀ ਹੋ ਗਏ ਜੀ, ਐਂਡ ਸਾਡੇ ਜੋ ਵਲੰਟੀਅਰਸ ਹੈ, ਉਹਨਾਂ ਨੂੰ ਪ੍ਰੋਪਰ ਅੱਜ ਸਰਟੀਫਿਕੇਟ ਸਾਡੇ ਵੱਲੋਂ ਪ੍ਰੋਵਾਈਡ ਕੀਤੇ ਗਏ ਹੈ ਜੀ। ਬਾਕੀ ਜੋ ਇੱਥੋਂ ਦਾ ਪ੍ਰਬੰਧ ਹੈ, ਉਹ ਬਹੁਤ ਅੱਛਾ ਹੈ ਜੀ। ਸਪੋਰਟ ਆਫ ਜੈਂਟਸ।
ਚੋਣਾਂ ਦੀ ਡਿਊਟੀ ਚੋਣਾਂ ਦੀ ਡਿਊਟੀ ਬੜੀ ਮਹੱਤਵਪੂਰਨ ਹੁੰਦੀ ਹੈ, ਕਿਤੇ ਧੁਪਕੂ ਜਿਹਾ ਤਾਂ ਨਹੀਂ ਦਿਲ ਚ ਆਇਆ ਕਿ ਇਕੱਲੇ ਕਿਵੇਂ?
ਬਿਲਕੁਲ ਸਰ। ਨੋ ਸਰ, ਬਿਲਕੁਲ ਵੀ ਨਹੀਂ ਜੀ।
ਨਹੀਂ ਸਰ, ਬਹੁਤ ਮਜ਼ਾ ਆ ਰਿਹਾ ਡਿਊਟੀ ਕਰਕੇ, ਬਹੁਤ ਅੱਛਾ ਲੱਗ ਰਿਹਾ ਸਾਨੂੰ।
ਬਹੁਤ
ਇੱਕ ਪਰਸੈਂਟ ਇਹ ਨਹੀਂ ਲੱਗ ਰਿਹਾ ਕਿ ਸਾਨੂੰ ਦਿੱਕਤ ਆ ਰਹੀ ਹੈ ਵੀ ਸਾਨੂੰ ਕੋਈ ਜੈਂਟਸ ਸਪੋਰਟ ਨਹੀਂ ਕਰ ਰਿਹਾ। ਵੈਸੇ ਤਾਂ ਸਰ ਹੈ ਮਹਿੰਦਰਪਾਲ ਸਰ, ਪਰ ਸਾਨੂੰ ਆਪਦੀ ਡਿਊਟੀ ਕਰਕੇ ਬਹੁਤ ਅੱਛਾ ਲੱਗ ਰਿਹਾ।
ਬਾਕੀ ਸਰ, ਐਕਸਪੀਰੀਅੰਸ ਹੈ ਜੋ ਅੱਜ ਦਾ ਬਹੁਤ ਅੱਛਾ ਰਿਹਾ ਵੀ ਇੱਦਾਂ ਨਹੀਂ ਹੈ ਕਿ ਜੈਂਟਸ ਦੀ ਸਪੋਰਟ ਗਰਲਜ਼ ਨੂੰ ਜ਼ਰੂਰੀ ਹੈ।
ਹਾਂਜੀ।
ਗਰਲਜ਼ ਜੋ ਹੈ ਇੰਡੀਪੈਂਡੈਂਟ ਹੈ ਅੱਜ ਦੇ ਟਾਈਮ ਦੇ ਵਿੱਚ, ਬਿਲਕੁਲ ਹੰਡਰਡ ਪਰਸੈਂਟ ਦੇ ਸਕਦੀਆਂ ਨੇ ਜੀ।
ਕੰਮ ਕਰ ਸਕਦੀ ਹੈ ਸਰ। ਹਾਂਜੀ।
ਇਸ ਪਰਪਸ ਦੇ ਲਈ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਉਹ ਵੀ ਮਹਿਲਾ ਨੇ, ਕੁਝ ਕਹਿਣਾ ਚਾਹੋ?
ਬਿਲਕੁਲ ਸਰ, ਬਿਲਕੁਲ ਜੀ।
ਹਾਂਜੀ ਸਰ।
ਮੇਨਲੀ ਹੈ ਜੋ ਸਾਡੇ ਡੀਸੀ ਮੈਡਮ ਪੂਨਮਦੀਪ ਅੱਜ ਆਏ, ਉਹਨਾਂ ਨੇ ਵੀ ਵਿਜ਼ਿਟ ਕੀਤਾ ਜੀ, ਉਹਨਾਂ ਨੇ ਵੀ ਪ੍ਰੋਪਰ ਬੂਥ ਵਿਜ਼ਿਟ ਕੀਤਾ ਐਂਡ ਸਾਡੀ ਜੋ ਹੈ ਸਾਨੂੰ ਐਪਰੀਸ਼ੀਏਟ ਕੀਤਾ ਜੀ, ਐਂਡ ਪ੍ਰੋਪਰ ਉਹਨਾਂ ਨੂੰ ਵੀ ਇੱਥੋਂ ਦੀ ਜੋ ਪ੍ਰਬੰਧ ਹੈ ਬਿਲਕੁਲ ਠੀਕ ਲੱਗੀ।
ਅੱਛਾ ਲੱਗਿਆ ਸਰ।
ਕੀ ਨਾਮ ਹੈ ਜੀ ਤੁਹਾਡਾ?
ਸਰ, ਰਾਜਵੀਰ ਕੌਰ।
ਇਹ ਜਿਹੜਾ ਬਰਨਾਲਾ ਦੇ ਵਿੱਚ ਇੱਕ ਪਿੰਕ ਪੋਲਿੰਗ ਸਟੇਸ਼ਨ ਤਿਆਰ ਕੀਤਾ ਗਿਆ, ਵਿਸ਼ੇਸ਼ਲੀ ਅਸੀਂ ਵੇਖਦੇ ਹਾਂ ਕਿ ਸਾਰਾ ਪਿੰਕ ਕਲਰ ਯੂਜ਼ ਕੀਤਾ, ਪਿੰਕ ਕਲਰ ਦਾ ਟੈਂਟ ਹੈ ਤੇ ਪਿੰਕ ਦੀ ਤੁਹਾਡੀ ਡਰੈਸ ਆ ਸਾਰਿਆਂ ਦੀ।
ਹਾਂਜੀ ਸਰ। ਹਾਂਜੀ ਹਾਂਜੀ।
ਇੱਥੇ ਜਿਹੜਾ ਇਹ ਰੰਗ ਪਿੰਕ ਦਾ ਚੂਜ਼ ਕੀਤਾ, ਇਹਦੀ ਮਹੱਤਤਾ ਕੀ ਹੈ, ਕੀ ਕਾਰਨ?
ਸਰ, ਇਹ ਪਿੰਕ ਬੂਥ ਹੈ, ਇਹਦੇ ਵਿੱਚ ਲੇਡੀਜ਼ ਲਈ ਸਪੈਸ਼ਲ ਹੈ, ਵੂਮੈਨ ਲਈ, ਅਤੇ ਇਹ ਪਿੰਕ ਪਿੰਕ ਇਸ ਲਈ ਕੀਤਾ ਹੋਇਆ, ਇੱਕ ਮਤਲਬ ਪਿੰਕ ਬੂਥ ਲੇਡੀਜ਼ ਲਈ ਮੇਨਲੀ ਸਪੈਸ਼ਲ ਬੂਥ ਬਹੁਤ ਤਿਆਰ ਕੀਤੇ ਹੋਏ। ਜਿਹੜੀ ਪਿੰਕ ਦੀ ਹੈ, ਉਹਦੀ ਕੁਝ ਜ਼ਿਆਦਾ ਹੀ ਆਪਾਂ ਪ੍ਰੋਪਰਟੀ ਰੱਖੀ ਵੀ ਹੈਗੀ ਹੈ ਇਸ, ਕਿਉਂਕਿ ਇਹ ਅਸੀਂ ਡਰੈਸ ਵੀ ਅਸੀਂ ਪਿੰਕ ਕੋਡ ਰੱਖਿਆ ਹੋਇਆ, ਸਾਰਾ ਕੁਝ ਅਸੀਂ ਪਿੰਕ ਪਿੰਕ ਕੀਤਾ ਹੋਇਆ ਹੈਗਾ।
ਇੱਥੇ ਛਬੀਲਾਂ ਲਗਾਈ ਗਈਆਂ ਹੈਗੀਆਂ, ਪੂਰੀ ਪ੍ਰੋਪਰ ਢੰਗ ਨਾਲ ਪਾਣੀ ਦੀ ਸਾਰੀ ਅੱਛੀ ਵਿਵਸਥਾ ਕੀਤੀ ਗਈ ਹੈ। ਅਸੀਂ ਸਰਟੀਫਿਕੇਟ ਦਿੱਤੇ ਗਏ ਹੈ ਸਾਰਿਆਂ ਨੂੰ। ਅੱਛਾ, ਮਤਲਬ ਜਿਹੜਾ ਵੀ ਆ ਰਿਹਾ ਸਾਡੀ ਡੈਕੋਰੇਸ਼ਨ ਦੀ ਪ੍ਰਸ਼ੰਸਾ ਕਰ ਰਿਹਾ। ਪਿੰਕ ਬੂਥ ਮਤਲਬ ਸਾਨੂੰ ਬਹੁਤ ਪਸੰਦ ਆ ਰਿਹਾ। ਜਿਹੜੀ ਸਾਡੀ ਟੀਮ ਹੈ, ਉਹ ਬਹੁਤ ਅੱਛਾ ਕੰਮ ਕਰ ਰਹੀ ਹੈ। ਆਸ਼ਾ ਵਰਕਰ ਹੈ, ਅਸੀਂ ਉਹਨਾਂ ਨੂੰ ਓ ਆਰ ਐਸ ਕੋਲ ਪਿਲਾ ਰਹੇ ਨੇ, ਟਾਈਮ ਟਾਈਮ 'ਤੇ ਅਸੀਂ ਪਾਣੀ ਦੇ ਰਹੇ ਹਾਂ, ਛਬੀਲ ਬਾਕੀ ਜਿਹੜੇ ਹੈਗੇ ਉਹਨਾਂ ਨੂੰ ਛਬੀਲ ਲਗਾਈ ਵੀ ਹੈ। ਉਹਨਾਂ ਨੂੰ ਕਿਸੇ ਪ੍ਰਕਾਰ ਦੀ, ਜਿਹੜੇ ਵੀ ਲੋਕ ਆ ਰਹੇ ਨੇ ਵੋਟ ਪਾਉਣ ਲਈ, ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ।